ਚੰਡੀਗੜ੍ਹ ਸੈਕਟਰ 43 ਦੇ ਬੱਸ ਸਟੈਂਡ ਵਿੱਚ PRTC ਦੇ ਮੁਲਾਜ਼ਮਾਂ ਵੱਲੋਂ ਅੱਜ 12 ਵਜੇ ਤੋਂ ਲੈ ਕੇ 2 ਵਜੇ ਤੱਕ ਹੜਤਾਲ ਕੀਤੀ ਗਈ। ਲੰਮੇ ਤੋਂ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ। ਜਿਸ ਤਰੀਕੇ ਨਾਲ ਕਿਲੋਮੀਟਰ ਸਕੀਮ ਦੇ ਹਿਸਾਬ ਨਾਲ ਬੱਸਾਂ ਚੱਲ ਰਹੀਆਂ ਹਨ, ਯੂਨੀਅਨ ਵੱਲੋਂ ਇਸ ਸਕੀਮ ਦਾ ਵਿਰੋਧ ਕੀਤਾ ਹੈ ਤੇ ਹੋਰ ਮੰਗਾਂ ਵੀ ਲੰਬੇ ਸਮੇਂ ਤੋਂ ਲਟਕ ਰਹੀਆਂ ਹਨ। ਉਸ ਬਾਰੇ ਮੁਲਾਜ਼ਮਾਂ ਦੇ ਆਗੂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜੇ ਮੰਗਾਂ ਨਾ ਮੰਨੀਆਂ ਤਾਂ ਨਿਰੰਤਰ ਹੜਤਾਲ ਦੀ ਕਾਲ ਦਿੱਤੀ ਜਾਵੇਗੀ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਬਿਲਕੁਲ ਜੀ, ਇਹ ਹੜਤਾਲ ਸਾਡੀ ਨਹੀਂ ਹੈ, ਸਰਕਾਰ ਕਰਵਾ ਰਹੀ ਹੈ। ਅਸੀਂ ਸਰਕਾਰ ਨੂੰ ਪਿਛਲੇ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ ਵੀ ਇਹ ਜਿਹੜਾ ਕਿਲੋਮੀਟਰ ਸਕੀਮ ਦਾ ਟੈਂਡਰ ਉਹ ਰੱਦ ਕੀਤਾ ਜਾਵੇ, ਪਰ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਵਾਸਤੇ ਇਹ ਗੱਡੀਆਂ ਜੋ ਕਿਲੋਮੀਟਰ ਸਕੀਮ ਹੈ ਜਿਨ੍ਹਾਂ ਨੂੰ ਪਾਇਆ ਜਾ ਰਿਹਾ। ਸੋ ਸਾਡਾ ਇਹਦਾ ਸਖਤ ਵਿਰੋਧ ਹੈ। ਅਸੀਂ 12 ਵਜੇ ਦਾ ਸਮਾਂ ਦਿੱਤਾ ਸੀ ਤੇ ਬਾਹਰ ਸਾਡੇ ਸ਼ਹਿਰਾਂ 'ਚ ਸ਼ੇਰਪੁਰ ਚੌਂਕ, ਲੁਧਿਆਣਾ, ਅੰਮ੍ਰਿਤਸਰ, ਉੱਥੇ ਸਾਰਾ ਬੰਦ ਕਰ ਦਿੱਤਾ ਗਿਆ ਤੇ ਹੁਣ 43 ਤੋਂ ਵੀ ਜਿਹੜੀ ਸਾਡੀ ਪੰਜਾਬ ਦੀ ਪਨਬੱਸ ਦੀ ਸਰਵਿਸ ਆ, ਉਹ ਵੀ ਬੰਦ ਕਰ ਦਿੱਤੀ ਗਈ।
ਅੱਛਾ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਆਪਾਂ ਲੰਮੇ ਸਮੇਂ ਤੋਂ ਪਹਿਲਾਂ ਕੋਈ ਕਿੰਨੀਆਂ ਕੁ ਬੈਠਕਾਂ ਹੋ ਚੁੱਕੀਆਂ ਨੇ, ਸੀਟਿੰਗਾਂ ਹੋ ਚੁੱਕੀਆਂ ਸਰਕਾਰਾਂ ਨਾਲ?
ਬਿਲਕੁਲ ਜੀ, ਸਰਕਾਰ ਨਾਲ ਸਾਡੀਆਂ 15 ਤੋਂ 20 ਮੀਟਿੰਗਾਂ ਕਿਲੋਮੀਟਰ ਸਕੀਮ ਤੇ ਹੀ ਹੋ ਚੁੱਕੀਆਂ, ਜਿਹਦੇ 'ਚ ਅਸੀਂ ਇੱਕ ਇੱਕ ਅੰਕੜਾ ਕੱਢ ਕੇ ਦੇ ਚੁੱਕੇ ਹਾਂ ਸਰਕਾਰ ਨੂੰ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਕਰਪਸ਼ਨ ਦਾ ਇੱਕ ਜਰੀਆ ਬਣਾ ਰਹੀ ਹੈ, ਜਿਹੜਾ ਕਿ ਸਾਡੇ ਅਦਾਰੇ ਲਈ ਬਹੁਤ ਘਾਤਕ ਹੈ। ਕੱਲ੍ਹ ਨੂੰ ਸਾਡੇ ਅਦਾਰੇ ਦਾ ਬਿਲਕੁਲ ਭੱਠਾ ਬੈਠ ਜਾਏਗਾ। ਅਸੀਂ ਸੰਘਰਸ਼ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਅਸੀਂ ਸੰਘਰਸ਼ ਕਰਦੇ ਰਹਾਂਗੇ। ਜੇ ਸਰਕਾਰ ਇਸ ਚੀਜ਼ ਨੂੰ ਨਹੀਂ ਟਾਲਦੀ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਵੇਗਾ। ਬਿਲਕੁਲ ਜੀ, ਸਰਕਾਰ ਦੇ 4, 4.5 ਸਾਲ ਹੋ ਗਏ, ਇੱਕ ਵੀ ਕੋਈ ਸਰਕਾਰੀ ਬੱਸ ਨਹੀਂ ਪਾਈ ਗਈ ਤੇ ਜਿਹੜੀ ਸਰਕਾਰ ਆਊਟਸੋਰਸ ਨੂੰ ਬਾਹਰ ਕੱਢਣ ਦੀ ਗੱਲ ਕਰਦੀ ਸੀ ਤੇ ਉਹ ਸਰਕਾਰ ਇੱਕ ਤੋਂ ਇੱਕ, ਦੂਰ ਤੋਂ ਦੂਰ, ਨਵੇਂ ਤੋਂ ਨਵਾਂ ਇੱਕ ਠੇਕੇਦਾਰ ਲੈ ਕੇ ਆ ਰਹੀ ਹੈ। ਹੁਣ ਪਹਿਲਾਂ ਸਾਡੇ ਕੋਲ ਸਾਈ ਰਾਮ ਸੀਗਾ, ਹੁਣ ਐਸ ਰਾਮ ਕੋਈ ਗੁੜਗਾਉਂ ਤੋਂ ਨਵਾਂ ਟੈਂਡਰ ਲੈ ਕੇ ਆ ਗਈ ਹੈ, ਜਿਸ 'ਚ ਸਾਡੇ ਸ਼ੋਸ਼ਣ ਕਰ ਰਿਹਾ ਹੈ, ਸਾਡਾ ਨੁਕਸਾਨ ਕਰ ਰਿਹਾ ਹੈ। ਇਹ ਸਰਕਾਰ ਜਿੰਨੀ ਕੁ ਝੂਠੀ ਨਿਕਲੀ ਹੈ, ਅਸੀਂ ਇਸ ਸਰਕਾਰ ਦੇ ਵਾਅਦੇ ਖਿਲਾਫੀਆਂ ਤੋਂ ਬਹੁਤ ਪਰੇਸ਼ਾਨ ਹੋ ਗਏ। ਸੋ ਸਾਡੀ ਤਾਂ ਇਹੀ ਦਰਖਾਸਤ ਹੈ ਕਿ ਜੇ ਸਰਕਾਰ ਅੱਜ ਇਹ ਟੈਂਡਰ ਰੱਦ ਨਹੀਂ ਕਰਦੀ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਵੇਗਾ ਤੇ ਜਿਹਦੇ 'ਚ ਕੀ ਹੜਤਾਲ ਵਰਗੇ ਐਕਸ਼ਨ ਜਾਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਵੀ ਕੀਤਾ ਜਾ ਸਕਦਾ। ਬਿਲਕੁਲ ਜੀ, ਜਿੱਦਾਂ ਹੁਣ ਸਾਡਾ ਡਿਪੂ ਇਕੱਠੇ ਕਰਕੇ ਰੋਪੜ ਤੋਂ ਚੰਡੀਗੜ੍ਹ ਦੇ, ਉਹ 43 ਬੱਸ ਸਟੈਂਡ ਡਿਊਟੀ ਲਗਾਈ ਗਈ ਹੈ। ਲੁਧਿਆਣਾ, ਮੋਗਾ, ਜਗਰਾਉਂ, ਇਹ ਲੁਧਿਆਣੇ ਬੱਸ ਸਟੈਂਡ, ਸ਼ੇਰਪੁਰ ਚੌਂਕ ਬੰਦ ਕੀਤਾ ਗਿਆ ਹੈ ਤੇ ਅੰਮ੍ਰਿਤਸਰ ਦੇ ਦੋ ਤਿੰਨ ਡਿਪੂ ਇਕੱਠੇ ਕਰਕੇ ਉਹਨਾਂ ਨੂੰ ਗੋਲਡਨ ਗੇਟ ਬੰਦ ਕੀਤਾ ਗਿਆ। ਤਾਂ ਕਈ ਟਿਕਾਣੇ ਆ, ਪਟਿਆਲਾ, ਬਰਨਾਲਾ ਇੱਦਾਂ ਬੰਦ ਕੀਤੇ ਗਏ ਆ, ਬਠਿੰਡਾ ਬੰਦ ਕੀਤਾ ਗਿਆ ਹੈ। ਤੇ ਇਹ ਸੰਘਰਸ਼ 2 ਘੰਟਿਆਂ ਦਾ ਹੈਗਾ। ਜੇ ਸਰਕਾਰ ਇਹਦੇ 'ਚ ਟੈਂਡਰ ਨੂੰ ਰੱਦ ਨਹੀਂ ਕਰਦੀ ਤਾਂ ਇਹ ਸੰਘਰਸ਼ ਹੋਰ ਤੇਜ਼ ਹੋ ਜਾਊਗਾ ਤੇ ਇਹਦੇ 'ਚ ਜੋ ਸਾਨੂੰ ਸੈਂਟਰ ਬਾਡੀ ਵੱਲੋਂ ਹੁਕਮ ਆਏਗਾ, ਉੱਦਾਂ ਦਾ ਅਸੀਂ ਅੱਗੇ ਐਕਸ਼ਨ ਕਰਾਂਗੇ।